ਸਤਿ ਸ੍ਰੀ ਅਕਾਲ। ਅੱਜ ਅਸੀਂ ਅਜਮੇਰ ਸਿੰਘ ਦੀ ਕਿਤਾਬ ਤੂਫਾਨਾਂ ਦਾ ਸ਼ਾਹ ਅਸਵਾਰ, ਸ਼ਹੀਦ ਕਰਤਾਰ ਸਿੰਘ ਸਰਾਭਾ ਬਾਰੇ ਗੱਲ ਕਰਾਂਗੇ। ਮਤਲਬ ਇਸ ਕਿਤਾਬ ਨੂੰ ਹੁੰਗਾਰਾ ਕਿਵੇਂ ਮਿਲਿਆ, ਲੋਕਾਂ ਦੀ ਕੀ ਰਾਏ ਰਹੀ, ਇਸ ਤੇ ਥੋੜ੍ਹੀ ਗਹਿਰਾਈ ਵਿੱਚ ਜਾਵਾਂਗੇ।
ਹਾਂਜੀ।
ਸਾਡੇ ਕੋਲ ਨਾ ਇਸ ਕਿਤਾਬ ਦੇ ਰਿਐਕਸ਼ਨ ਬਾਰੇ, ਮਤਲਬ ਜੋ ਵੀ ਪ੍ਰਤੀਕਿਰਿਆ ਆਈ, ਉਸ ਦਾ ਇੱਕ ਵੇਰਵਾ ਹੈ ਤੇ ਆਪਣੀ ਕੋਸ਼ਿਸ਼ ਰਹੇਗੀ ਸਮਝਣ ਦੀ ਕਿ ਇਸ ਨੂੰ ਕਿਵੇਂ ਦੇਖਿਆ ਗਿਆ ਤੇ ਅਸਲ 'ਚ ਇਸ ਦਾ ਅਸਰ ਕੀ ਹੋਇਆ।
ਠੀਕ ਹੈ।
ਕਿਉਂਕਿ ਇਹ ਸਿਰਫ ਇੱਕ ਜੀਵਨੀ ਨਹੀਂ ਲੱਗਦੀ ਹੈ ਨਾ, ਇਹ ਸਰਾਭਾ ਨੂੰ ਇੱਕ ਖਾਸ ਪ੍ਰਤੀਕ ਵਜੋਂ ਪੇਸ਼ ਕਰਦੀ ਹੈ। ਅੱਛਾ, ਆਓ ਇਸ ਨੂੰ ਖੋਲ੍ਹ ਕੇ ਦੇਖੀਏ ਫਿਰ।
ਹਾਂਜੀ, ਬਿਲਕੁਲ। ਦੇਖੋ, ਸਰੋਤ ਤਾਂ ਇਹੀ ਦੱਸਦੇ ਨੇ ਕਿ ਇਸ ਕਿਤਾਬ ਨੂੰ ਪੰਜਾਬੀ ਸਾਹਿਤ ਵਿੱਚ ਤੇ ਖਾਸ ਕਰਕੇ ਜਿਹੜਾ ਸਿੱਖ ਇਤਿਹਾਸ ਦਾ ਅਧਿਐਨ ਹੈ, ਉਹਦੇ ਵਿੱਚ ਇੱਕ ਅਹਿਮ ਕੰਮ ਮੰਨਿਆ ਗਿਆ ਹੈ।
ਅੱਛਾ।
ਖਾਸ ਤੌਰ ਤੇ ਜਿਸ ਡੂੰਘਾਈ ਨਾਲ ਖੋਜ ਕੀਤੀ ਗਈ ਹੈ ਤੇ ਜਿਸ ਜਜ਼ਬੇ ਨਾਲ, ਮਤਲਬ ਭਾਵੁਕਤਾ ਨਾਲ ਸਰਾਭਾ ਦੇ ਕਿਰਦਾਰ ਨੂੰ ਪੇਸ਼ ਕੀਤਾ ਗਿਆ ਨਾ, ਉਸ ਦੀ ਕਾਫੀ ਸ਼ਲਾਘਾ ਹੋਈ ਹੈ।
ਇਹ ਜਿਹੜੀ ਭਾਵੁਕਤਾ ਤੇ ਗਹਿਰਾਈ ਵਾਲੀ ਗੱਲ ਹੈ, ਇਹ ਦਿਲਚਸਪ ਹੈ। ਕੀ ਸਰੋਤ ਇਹ ਵੀ ਦੱਸਦੇ ਨੇ ਕਿ ਇਹ ਪੇਸ਼ਕਾਰੀ ਪਹਿਲਾਂ ਵਾਲੀਆਂ ਲਿਖਤਾਂ ਨਾਲੋਂ ਵੱਖਰੀ ਕਿਵੇਂ ਹੈ? ਮਤਲਬ ਕਿਵੇਂ ਇਹ ਸਰਾਭਾ ਨੂੰ ਸਿਰਫ ਇੱਕ ਸ਼ਹੀਦ ਹੀ ਨਹੀਂ, ਸਗੋਂ ਬ੍ਰਿਟਿਸ਼ ਸਾਮਰਾਜ ਵਿਰੁੱਧ ਇੱਕ ਖਾਸ ਇਨਕਲਾਬੀ ਜੋਸ਼ ਦੇ ਪ੍ਰਤੀਕ ਵਜੋਂ ਉਭਾਰਦੀ ਹੈ?
ਬਿਲਕੁਲ, ਇਹੀ ਮੁੱਖ ਨੁਕਤਾ ਹੈ। ਸਰੋਤ ਇਸ਼ਾਰਾ ਕਰਦੇ ਨੇ ਕਿ ਕਿਤਾਬ ਸਰਾਭਾ ਦੀ ਕੁਰਬਾਨੀ ਨੂੰ ਸਿਰਫ ਭਾਰਤੀ ਆਜ਼ਾਦੀ ਦੀ ਲੜਾਈ ਦੇ ਸੰਦਰਭ 'ਚ ਨਹੀਂ ਦੇਖਦੀ।
ਅੱਛਾ।
ਹਾਂ, ਸਗੋਂ ਇਸ ਨੂੰ ਸਿੱਖ ਚੇਤਨਾ ਤੇ ਜਿਹੜਾ ਸਿੱਖ ਸੰਘਰਸ਼ ਚੱਲਦਾ ਆ ਰਿਹਾ ਹੈ, ਉਸ ਦੀ ਨਿਰੰਤਰਤਾ ਦੇ ਹਿੱਸੇ ਵਜੋਂ ਵੀ ਪੇਸ਼ ਕਰਦੀ ਹੈ।
ਇੱਥੇ ਦਿਲਚਸਪ ਗੱਲ ਇਹ ਹੈ ਕਿ ਇਸੇ ਕਰਕੇ ਇਹ ਕਿਤਾਬ ਉਹਨਾਂ ਲੋਕਾਂ ਨੂੰ ਜ਼ਿਆਦਾ ਟੱਚ ਕਰਦੀ ਹੈ ਜਿਹੜੇ ਸਿੱਖ ਇਤਿਹਾਸ ਨਾਲ ਜੁੜੇ ਨੇ।
ਹਾਂਜੀ।
ਜਾਂ ਫਿਰ ਗ਼ਦਰ ਲਹਿਰ, ਜਿਹੜੀ 20ਵੀਂ ਸਦੀ ਦੇ ਸ਼ੁਰੂ 'ਚ ਇੱਕ ਵੱਡੀ ਇਨਕਲਾਬੀ ਲਹਿਰ ਸੀ ਤੇ ਖਾਸ ਕਰਕੇ 1984 ਤੋਂ ਬਾਅਦ ਜਿਹੜੀ ਸਿੱਖ ਸਿਆਸੀ ਸੋਚ ਉੱਭਰੀ ਹੈ, ਉਹਦੇ ਨਾਲ ਡੂੰਘਾ ਲਗਾਅ ਰੱਖਦੇ ਨੇ। ਹਾਂ, ਤਾਂ ਇਸ ਦਾ ਮਤਲਬ ਇਹ ਹੋਇਆ ਕਿ ਕਿਤਾਬ ਇੱਕ ਖਾਸ ਕਿਸਮ ਦੇ ਪਾਠਕਾਂ ਨਾਲ ਜ਼ਿਆਦਾ ਜੁੜਦੀ ਹੈ ਜਿਹੜੇ ਸਰਾਭਾ ਦੀ ਵਿਰਾਸਤ ਨੂੰ ਸਿੱਖ ਪਹਿਚਾਣ ਤੇ ਸਵੈ ਮਾਣ ਦੇ ਇੱਕ ਵੱਡੇ ਬਿਰਤਾਂਤ ਵਿੱਚ ਫਿੱਟ ਕਰਕੇ ਦੇਖਦੇ ਨੇ।
ਹਾਂ, ਕਹਿ ਸਕਦੇ ਹਾਂ ਕੁਝ ਹੱਦ ਤੱਕ ਇਹੀ ਗੱਲ ਹੈ। ਸਰੋਤ ਇਹੀ ਦੱਸਦੇ ਨੇ ਕਿ ਲੇਖਕ ਦਾ ਜਿਹੜਾ ਨਜ਼ਰੀਆ ਹੈ, ਉਹ ਉਹਨਾਂ ਪਾਠਕਾਂ ਦੀ ਸੋਚ ਨਾਲ ਮੇਲ ਖਾਂਦਾ ਹੈ ਜਿਹੜੇ ਇਤਿਹਾਸਿਕ ਸ਼ਖਸੀਅਤਾਂ ਨੂੰ, ਉਹਨਾਂ ਦੀ ਵਿਰਾਸਤ ਨੂੰ ਅਜੋਕੇ ਸਮੇਂ ਵਿੱਚ ਪਹਿਚਾਣ ਤੇ ਰਾਜਨੀਤਿਕ ਸੰਘਰਸ਼ਾਂ ਲਈ ਇੱਕ ਪ੍ਰੇਰਣਾ ਦਾ ਸੋਮਾ ਮੰਨਦੇ ਨੇ। ਇਹ ਸਿਰਫ ਇਤਿਹਾਸਿਕ ਤੱਥਾਂ ਦਾ ਵੇਰਵਾ ਨਹੀਂ ਹੈ, ਸਗੋਂ ਇੱਕ ਖਾਸ ਦ੍ਰਿਸ਼ਟੀਕੋਣ ਤੋਂ ਉਹਨਾਂ ਦੀ ਵਿਆਖਿਆ ਵੀ ਹੈ। ਸਮਝੇ ਨਾ?
ਹਾਂ, ਸਮਝ ਗਈ। ਪਰ ਦੇਖੋ, ਜਿੱਥੇ ਕੋਈ ਖਾਸ ਦ੍ਰਿਸ਼ਟੀਕੋਣ ਹੁੰਦਾ ਹੈ, ਉੱਥੇ ਕੁਝ ਅਸਹਿਮਤੀਆਂ ਵੀ ਤਾਂ ਹੁੰਦੀਆਂ ਹੀ ਨੇ। ਸਰੋਤਾਂ ਵਿੱਚ ਇਸ ਕਿਤਾਬ ਦੀ ਕੁਝ ਆਲੋਚਨਾ ਦਾ ਵੀ ਜ਼ਿਕਰ ਹੈ, ਖਾਸ ਕਰਕੇ ਲੇਖਕ ਦੇ ਸਮਝੇ ਜਾਂਦੇ ਸਿਆਸੀ ਝੁਕਾਅ ਨੂੰ ਲੈ ਕੇ।
ਹਾਂ ਹਾਂ, ਇਹ ਇੱਕ ਅਹਿਮ ਪਹਿਲੂ ਹੈ ਜਿਸ ਦਾ ਜ਼ਿਕਰ ਸਰੋਤਾਂ ਵਿੱਚ ਮਿਲਦਾ ਹੈ। ਬਿਲਕੁਲ। ਕੁਝ ਆਲੋਚਕ ਨੇ, ਖਾਸ ਕਰਕੇ ਕੁਝ ਅਕਾਦਮਿਕ ਤੇ ਸਿਆਸੀ ਹਲਕਿਆਂ ਵਿੱਚੋਂ, ਜਿਨ੍ਹਾਂ ਨੇ ਲੇਖਕ ਤੇ ਇੱਕ ਖਾਸ ਵਿਚਾਰਧਾਰਕ ਪੱਖ ਰੱਖਣ ਦਾ ਇਲਜ਼ਾਮ ਲਾਇਆ ਹੈ। ਜਿਸ ਨੂੰ ਕਈ ਵਾਰ ਲੋਕ ਮਤਲਬ ਖਾਲਿਸਤਾਨ ਪੱਖੀ ਵੀ ਕਹਿ ਦਿੰਦੇ ਨੇ। ਉਹਨਾਂ ਦਾ ਇਹ ਮੰਨਣਾ ਹੈ ਕਿ ਇਹ ਜਿਹੜਾ ਝੁਕਾਅ ਹੈ, ਇਹ ਇਤਿਹਾਸਿਕ ਘਟਨਾਵਾਂ ਦੀ ਨਿਰਪੱਖ ਪੇਸ਼ਕਾਰੀ ਤੇ ਅਸਰ ਪਾ ਸਕਦਾ ਹੈ।
ਠੀਕ। ਇੱਥੇ ਨਾ ਮੈਂ ਇਹ ਗੱਲ ਬਿਲਕੁਲ ਸਾਫ਼ ਕਰ ਦੇਣਾ ਚਾਹੁੰਦੀ ਹਾਂ ਸਰੋਤਿਆਂ ਲਈ ਕਿ ਅਸੀਂ ਸਿਰਫ ਉਹਨਾਂ ਵਿਚਾਰਾਂ ਦਾ ਜ਼ਿਕਰ ਕਰ ਰਹੇ ਹਾਂ ਜੋ ਇਸ ਕਿਤਾਬ ਦੇ ਹੁੰਗਾਰੇ ਬਾਰੇ ਸਾਡੇ ਕੋਲ ਮੌਜੂਦ ਸਰੋਤਾਂ ਵਿੱਚ ਦਰਜ ਹਨ। ਅਸੀਂ ਇਹਨਾਂ ਆਲੋਚਨਾਵਾਂ ਜਾਂ ਦਾਅਵਿਆਂ ਦਾ ਨਾ ਤਾਂ ਸਮਰਥਨ ਕਰ ਰਹੇ ਹਾਂ, ਨਾ ਹੀ ਖੰਡਨ।
ਬਿਲਕੁਲ ਸਹੀ।
ਸਾਡਾ ਕੰਮ ਸਿਰਫ ਸਰੋਤਾਂ ਵਿਚਲੀ ਜਾਣਕਾਰੀ ਨੂੰ ਤੁਹਾਡੇ ਤੱਕ ਪਹੁੰਚਾਉਣਾ ਹੈ।
ਬਿਲਕੁਲ, ਇਹ ਬਹੁਤ ਜ਼ਰੂਰੀ ਨੁਕਤਾ ਹੈ। ਦੇਖੋ, ਜੇ ਅਸੀਂ ਇਸ ਨੂੰ ਵੱਡੀ ਤਸਵੀਰ ਵਿੱਚ ਦੇਖੀਏ ਤਾਂ ਇਹ ਦੋਵੇਂ ਪਹਿਲੂ, ਯਾਨੀ ਕਿ ਸ਼ਲਾਘਾ ਵੀ ਤੇ ਆਲੋਚਨਾ ਵੀ, ਇਹ ਦੋਵੇਂ ਇਸ ਕਿਤਾਬ ਦੇ ਸਮੁੱਚੇ ਪ੍ਰਭਾਵ ਦਾ ਹਿੱਸਾ ਨੇ। ਆਲੋਚਨਾ ਹੋਣ ਦੇ ਬਾਵਜੂਦ ਸਰੋਤ ਇਸ ਗੱਲ ਤੇ ਜ਼ੋਰ ਦਿੰਦੇ ਨੇ ਕਿ ਪੰਜਾਬ ਦੇ ਜਿਹੜੇ ਬੌਧਿਕ ਤੇ ਕਾਰਕੁਨ ਹਲਕੇ ਨੇ, ਉਹਨਾਂ ਵਿੱਚ ਇਸ ਕਿਤਾਬ ਨੂੰ ਇੱਕ ਬਹੁਤ ਸ਼ਕਤੀਸ਼ਾਲੀ ਤੇ ਪ੍ਰਭਾਵਸ਼ਾਲੀ ਰਚਨਾ ਮੰਨਿਆ ਗਿਆ ਹੈ। ਇਸ ਨੇ ਨਾ ਸਿਰਫ ਕਰਤਾਰ ਸਿੰਘ ਸਰਾਭਾ ਵਿੱਚ ਲੋਕਾਂ ਦੀ ਦਿਲਚਸਪੀ ਨੂੰ ਮਤਲਬ ਦੁਬਾਰਾ ਜਗਾਇਆ ਹੈ।
ਹਾਂ, ਮੁੜ ਸੁਰਜੀਤ ਕੀਤਾ ਹੈ।
ਹਾਂਜੀ, ਮੁੜ ਸੁਰਜੀਤ ਕੀਤਾ ਹੈ। ਸਗੋਂ ਕੁਰਬਾਨੀ, ਸਾਮਰਾਜ ਦਾ ਵਿਰੋਧ, ਕੌਮੀ ਪਹਿਚਾਨ, ਇਹਨਾਂ ਮੁੱਦਿਆਂ ਤੇ ਨਵੇਂ ਸਿਰਿਓਂ ਗੰਭੀਰ ਬਹਿਸਾਂ ਨੂੰ ਵੀ ਸ਼ੁਰੂ ਕੀਤਾ ਹੈ।
ਤਾਂ ਫਿਰ ਇਸ ਦਾ ਮਤਲਬ ਇਹ ਹੋਇਆ ਕਿ ਕਿਤਾਬ ਦਾ ਜਿਹੜਾ ਅਸਰ ਹੈ, ਉਹ ਸਿਰਫ ਸਾਹਿਤਿਕ ਜਾਂ ਅਕਾਦਮਿਕ ਦਾਇਰੇ ਤੱਕ ਹੀ ਨਹੀਂ ਰਿਹਾ, ਸਗੋਂ ਸਮਾਜਿਕ ਤੇ ਸਿਆਸੀ ਪੱਧਰ ਤੇ ਵੀ ਦੇਖਿਆ ਗਿਆ ਹੈ?
ਹਾਂ, ਸਰੋਤਾਂ ਤੇ ਇਹੀ ਕਹਿੰਦੇ ਨੇ, ਇਹੀ ਇਸ਼ਾਰਾ ਕਰਦੇ ਨੇ। ਕਿਤਾਬ ਨੇ ਸਰਾਭਾ ਨੂੰ ਸਿਰਫ ਇਤਿਹਾਸ ਦੇ ਪੰਨਿਆਂ ਚੋਂ ਕੱਢ ਕੇ ਅਜੋਕੀ ਗੱਲਬਾਤ ਦਾ ਹਿੱਸਾ ਬਣਾ ਦਿੱਤਾ ਹੈ। ਇਹ ਸਿਰਫ ਅਤੀਤ ਦੀ ਗੱਲ ਨਹੀਂ ਕਰਦੀ, ਸਗੋਂ ਅੱਜ ਦੇ ਲਈ ਉਸ ਦੇ ਕੀ ਅਰਥ ਨੇ, ਇਹ ਲੱਭਣ ਦੀ ਕੋਸ਼ਿਸ਼ ਕਰਦੀ ਹੈ, ਭਾਵੇਂ ਉਹ ਵਿਆਖਿਆ ਕੁਝ ਲੋਕਾਂ ਨੂੰ ਵਿਵਾਦਪੂਰਨ ਹੀ ਕਿਉਂ ਨਾ ਲੱਗੇ।
ਸਹੀ ਗੱਲ ਹੈ।
ਸੋ ਜੇਕਰ ਆਪਾਂ ਸਾਰੀ ਗੱਲ ਨੂੰ ਸਮੇਟੀਏ ਤਾਂ ਕਹਿ ਸਕਦੇ ਹਾਂ ਕਿ ਤੂਫਾਨਾਂ ਦਾ ਸ਼ਾਹ ਅਸਵਾਰ ਨੂੰ ਜਿਹੜਾ ਹੁੰਗਾਰਾ ਮਿਲਿਆ, ਉਹ ਕਾਫੀ ਮਿਲਿਆ ਜੁਲਿਆ ਰਿਹਾ, ਗੁੰਝਲਦਾਰ ਹੈ। ਇੱਕ ਪਾਸੇ ਇਸ ਦੀ ਖੋਜ, ਇਸ ਦੀ ਜਜ਼ਬਾਤੀ ਪੇਸ਼ਕਾਰੀ ਤੇ ਸਰਾਭਾ ਨੂੰ ਇੱਕ ਪ੍ਰੇਰਣਾ ਦੇਣ ਵਾਲੀ ਸ਼ਖਸੀਅਤ ਵਜੋਂ ਮੁੜ ਸਥਾਪਿਤ ਕਰਨ ਲਈ ਇਸ ਨੂੰ ਸਲਾਹਿਆ ਗਿਆ। ਦੂਜੇ ਪਾਸੇ ਲੇਖਕ ਦੇ ਸੰਭਾਵੀ ਵਿਚਾਰਧਾਰਕ ਝੁਕਾਅ ਕਰਕੇ ਇਸ ਦੀ ਇਤਿਹਾਸਿਕ ਵਿਆਖਿਆ ਤੇ ਸਵਾਲ ਵੀ ਚੁੱਕੇ ਗਏ। ਪਰ ਇੱਕ ਗੱਲ ਤਾਂ ਪੱਕੀ ਹੈ, ਜਿਸ ਤੇ ਕੋਈ ਵਿਵਾਦ ਨਹੀਂ, ਉਹ ਇਹ ਕਿ ਇਸ ਕਿਤਾਬ ਨੇ ਕਰਤਾਰ ਸਿੰਘ ਸਰਾਭਾ ਦੀ ਕਹਾਣੀ ਤੇ ਉਹਨਾਂ ਦੇ ਆਦਰਸ਼ਾਂ ਨੂੰ ਦੁਬਾਰਾ ਲੋਕਾਂ ਦੇ ਧਿਆਨ 'ਚ ਲਿਆਉਣ ਵਿੱਚ ਬਹੁਤ ਵੱਡੀ ਭੂਮਿਕਾ ਨਿਭਾਈ ਹੈ।
ਹਾਂ, ਇਹ ਸੱਚਮੁੱਚ ਇੱਕ ਬਹੁਤ ਹੀ ਅਹਿਮ ਤੇ ਕਹਿ ਸਕਦੇ ਹਾਂ ਡੂੰਘੀ ਵਿਚਾਰ ਚਰਚਾ ਰਹੀ।
ਹਾਂਜੀ, ਬਿਲਕੁਲ। ਤੇ ਇਹ ਇੱਕ ਮਹੱਤਵਪੂਰਨ ਸਵਾਲ ਵੀ ਖੜ੍ਹਾ ਕਰਦਾ ਹੈ ਜਿਸ ਬਾਰੇ ਸਰੋਤੇ ਸੋਚ ਸਕਦੇ ਨੇ ਕਿ ਜਿਸ ਤਰੀਕੇ ਨਾਲ ਅਸੀਂ ਆਪਣੇ ਇਤਿਹਾਸਿਕ ਨਾਇਕਾਂ ਨੂੰ ਯਾਦ ਕਰਦੇ ਹਾਂ, ਜਿਸ ਤਰ੍ਹਾਂ ਉਹਨਾਂ ਦੀਆਂ ਕਹਾਣੀਆਂ ਨੂੰ ਬਿਆਨ ਕਰਦੇ ਹਾਂ, ਉਹ ਸਾਡੀ ਅੱਜ ਦੀ ਪਹਿਚਾਣ ਨੂੰ, ਸਾਡੇ ਸੰਘਰਸ਼ਾਂ ਨੂੰ ਤੇ ਸਾਡੇ ਭਵਿੱਖ ਦੇ ਸੁਪਨਿਆਂ ਨੂੰ ਕਿਵੇਂ ਸ਼ਕਲ ਦਿੰਦਾ ਹੈ। ਇਸ ਬਾਰੇ ਸੋਚਣਾ ਬਣਦਾ ਹੈ, ਨਾ?